ਯਾਰ ਕਹਿੰਦੇ ਆਪਣੇ ਦੇਸ਼ ਦੇ ਵਿੱਚ ਸਾਰਿਆਂ ਨੂੰ ਮਤਲਬ ਕਿ ਅਨਪੜ੍ਹ ਜਿਹੜੇ ਲੋਕ ਨੇ ਉਹ ਬਿਹਾਰ ਦੇ ਨੇਗੇ, ਅਤੇ ਉਹ ਗੱਲ ਸਹੀ ਆ ਜਮਾਂ। ਅਤੇ ਇਸ ਵੀਡੀਓ ਤੋਂ ਪਤਾ ਲੱਗਦਾ ਹੈਗਾ ਵੀ ਬਿਹਾਰ ਦੇ ਲੋਕਾਂ ਦੀ ਸੋਚ ਕਿੱਥੇ ਕੁ ਖੜ੍ਹੀ ਹੈਗੀ। ਅਤੇ ਇਸ ਹੁਣ ਵੀਡੀਓ ਦੇ ਵਿੱਚ ਤੁਸੀਂ ਦੇਖੋ ਅਤੇ ਆਹ ਪਹਿਲਾਂ ਵੀਡੀਓ ਦੇਖੋ, ਤੁਹਾਨੂੰ ਦੇਖ ਕੇ ਕੀ ਲੱਗ ਰਿਹਾ ਹੋਊਗਾ ਵੀ ਇਹ ਕੌਣ ਨੇਗੇ, ਦੱਸੋ ਕੌਣ ਲੱਗ ਰਿਹਾ ਹੈ? ਇੱਦਾਂ ਹੀ ਲੱਗ ਰਿਹਾ ਨਾ ਵੀ ਹਾਂ ਵੀ ਸ਼ਾਇਦ ਇਹ ਮੁੰਡਾ ਇਹਦਾ ਭਰਾ ਹੋਊਗਾ ਆਹ ਵਾਲਾ ਅਤੇ ਇਹਦੀ ਭੈਣ ਹੋਊਗੀ, ਹੈ ਨਾ? ਇੱਦਾਂ ਹੀ ਲੱਗਦਾ ਨਾ ਦੇਖ ਕੇ, ਪਰ ਸੋਚ ਕੇ ਅਗਲਾ ਹੀ ਕਹਿੰਦਾ ਵੀ ਹਾਂ ਭੈਣ ਭਰਾ ਹੋਣਗੇ। ਪਰ ਜਦੋਂ ਮੈਂ ਵੀਡੀਓ ਦੇਖੀ, ਮੈਂ ਵੀ ਵੀਡੀਓ ਦੇਖ ਕੇ ਯਾਰ ਹੈਰਾਨ ਰਹਿ ਗਿਆ। ਅਤੇ ਅਸਲ ਦੇ ਵਿੱਚ ਇਹ ਇਹਦੇ ਘਰ ਵਾਲਾ ਗਾ ਅਤੇ ਇਹ ਇਹਦੀ ਘਰ ਵਾਲੀ ਆ, ਜਿਹੜੀ ਕਿ ਹਜੇ 18 ਸਾਲ ਦੀ ਹੋਈ ਵੀ ਨਹੀਂ ਹੈਗੀ। ਅਤੇ ਇਹ ਮਤਲਬ ਕਿ ਇਹਨਾਂ ਦੇ ਘਰਦਿਆਂ ਨੇ ਦੇਖ ਲਓ ਉਹਨਾਂ ਦਾ ਵਿਆਹ ਕਰਤਾ। ਮਤਲਬ ਕਿ ਉਹੀ ਗੱਲ ਆ ਯਾਰ ਵੀ ਕਾਨੂੰਨ ਵੀ ਕਿੱਥੇ ਆ, ਹੈ ਨਾ, ਇਹੋ ਜਿਹੇ ਲੋਕਾਂ ਦੇ ਵਾਸਤੇ, ਹੈ ਨਾ। ਉਹ ਵਿਚਾਰੀ ਹਜੇ 18 ਸਾਲ ਦੀ ਵੀ ਨਹੀਂ ਹੋਈ, ਤੁਸੀਂ ਉਹਨੂੰ ਪਹਿਲਾਂ ਹੀ, ਉਹ ਵੀ ਐਡੇ ਵੱਡੇ ਬੰਦੇ ਨਾਲ ਵਿਆਹ ਤਾ। ਮੁੜ ਕੇ ਇਹ ਪਤਾ ਕੀ ਕਹਿੰਦਾ, ਹੁਣ ਤੁਸੀਂ ਇਹ ਸੁਣ ਲਓ, ਦੇਖੋ।
अभी शादी किए हैं, बाकी हम वो चीज नहीं किए, सुहाग रात नहीं मनाए।
हाँ।
हाँ, मैंने चीज नहीं की अभी।
हाँ।
काहे कि एज कम है इसलिए।
एज कम है।
हाँ, 18 हो जाएगा तब।
हाँ।
हाँ।
अच्छा, क्या लगता है अभी बच्चा है?
ਉਹ ਦੇਖੋ ਨਾ, ਉਹ ਤਾਂ ਚੱਲ ਬੱਚੀ ਆ, ਉਹਨੂੰ ਤਾਂ ਵਿਚਾਰੇ ਨੂੰ ਪਤਾ ਵੀ ਨਹੀਂ ਹੈਗਾ। ਦੇਖੋ, ਇਹ ਸਾਲਾ ਕਹਿੰਦਾ ਚੌਰਾ, ਕਹਿੰਦਾ ਭੈਣ ਦਾ ਯਾਰ, ਕਹਿੰਦਾ ਜਦੋਂ 18 ਦੀ ਹੋਊ, ਕਹਿੰਦਾ ਉਦੋਂ ਕਹਿੰਦਾ ਮੈਂ ਸੁਹਾਗ ਰਾਤ ਮਨਾਊਂਗਾ। ਉਹ ਬੱਚੀ ਨੂੰ ਵਿਚਾਰੇ ਨੂੰ ਹਜੇ ਪਤਾ ਵੀ ਨਹੀਂ ਹੈਗਾ ਵੀ ਕੀ ਹੋ ਰਿਹਾ। ਇਹ ਭੈਣ ਦਾ ਯਾਰ ਐਂ ਹੱਸ ਰਿਹਾ ਹੈਗਾ। ਇਹਨੂੰ ਸਾਲੇ ਨੂੰ ਸ਼ਰਮ ਨਹੀਂ ਆਉਂਦੀ ਵੀ ਹਾਂ ਵੀ ਉਹ ਛੋਟੀ, ਇੰਨੀ ਛੋਟੀ ਜਵਾਕੜੀ ਦੇ ਨਾਲ ਮੈਂ ਮਤਲਬ ਕਿ ਉਹ ਕਰ ਰਿਹਾ। ਸਭ ਤੋਂ ਘਟੀਆ ਲਾਹਨਤਾਂ ਤਾਂ ਇਹਦੇ ਮਾਂ ਪਿਓ ਨੂੰ ਪਾਉਣੀਆਂ ਚਾਹੀਦੀਆਂ ਨੇ ਕੁੜੀ ਦੇ ਨੂੰ, ਜਿਨ੍ਹਾਂ ਨੇ ਮਤਲਬ ਕਿ ਐਡੇ ਵੱਡੇ ਬੰਦੇ ਦੇ ਨਾਲ, ਠੀਕ ਆ, ਇੰਨੀ ਆਪਣੀ ਛੋਟੀ ਉਮਰ ਦੀ ਕੁੜੀ ਵਿਆਹ ਤੀ ਆ, ਹੈ ਨਾ। ਯਾਰ ਦੱਸੋ ਵੀ ਇਹ ਤੁਸੀਂ ਸਹੀ ਗੱਲ ਦੱਸੋ, ਇਨਸਾਨੀਅਤ ਦੇ ਤੌਰ 'ਤੇ ਹੀ ਦੱਸੋ ਯਾਰ। ਚੱਲ ਕਾਨੂੰਨ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਵੀ ਯਾਰ ਐਡੀ ਛੋਟੀ ਕੁੜੀ ਦਾ, ਹੈ ਨਾ, ਐਡੇ ਵੱਡੇ ਬੰਦੇ ਨਾਲ ਵਿਆਹ ਕਰਨਾ ਕੋਈ ਬਣਦਾ ਗਾ, ਹੈ ਨਾ? ਕੋਈ ਸੈਂਸ ਨਹੀਂ ਬਣਦੀ ਹੈਗੀ ਯਾਰ। ਮੈਂ ਵੀਡੀਓ ਦੇਖ ਕੇ ਯਾਰ ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਵੀ ਯਾਰ ਇਹ ਚੱਲ ਕੀ ਰਿਹਾ ਦੁਨੀਆ ਦੇ ਵਿੱਚ? ਇਹੋ ਜਿਹਾ ਤਾਂ ਇਹ ਤਾਂ ਕਿਤੇ ਕਿਸੇ ਹੋਰ ਦੇਸ਼ 'ਚ ਵੀ ਨਹੀਂ ਹੋਣਾ ਯਾਰ। ਸਾਲੇ ਜਿਹੜੇ ਜੰਗਲੀ ਨੇਗੇ ਉਹ ਵੀ ਵਧੀਆ ਰਹਿੰਦੇ ਹੋਣਗੇ, ਉਹ ਵੀ ਮਤਲਬ ਕਿ ਜਵਾਕਾਂ ਦੇ ਆਪਦੇ ਵਿਆਹ ਵੱਡੇ ਹੋਇਆਂ ਦੇ ਕਰਦੇ ਹੋਣਗੇ। ਇਹ ਪਰ ਬਿਹਾਰ ਵਾਲਿਆਂ ਨੇ ਭੈਣ ਚੋ ਸ਼ਰਮ ਲਾਹੀ ਹੈਗੀ।